Punjab ਦੇ ਵਿੱਚ ਮੌਜੂਦ ਹੋ, sandhare wale biscuit ਬਣਾ ਰਹੇ ਹੋ, ਕਿੰਨਾ ਟਾਈਮ ਹੋ ਗਿਆ ਨਾ ਬਣਾਉਂਦਿਆਂ ਨੂੰ?
ਇੱਥੇ तो हो गया ये कम से कम 12-14 साल हो गए।
ਕਿੰਨਾ ਕੁ ਲੋਕ ਪਿਆਰ ਦਿੰਦੇ ਨੇ ਜਦੋਂ, ਕਿਉਂਕਿ ਜਿਹੜੇ ਇਹ sandhare wale biscuit ਹੈ ਨਾ, ਇਹ punjab 'ਚ ਬਹੁਤ ਮਸ਼ਹੂਰ ਨੇ ਤੇ ਬੜੇ ਪਸੰਦ ਕੀਤੇ ਜਾਂਦੇ ਨੇ।
लोग का पसंद की चीज़ जब बढ़िया बनेगी तो लोग पसंद करेंगे। जब चीज़ बढ़िया बनती है तो लोग पसंद रहता सामान उनको तो यहाँ आते हैं।
ਕਿੰਨਾ ਕੁ ਫਰਕ ਹੁੰਦਾ ਜਿਹੜੇ ਬਾਜ਼ਾਰ ਵਾਲੇ biscuit ਆਪਾਂ ਖਾਂਦੇ ਹਾਂ ਆਟੇ ਵਾਲੇ ਤੇ ਜਿਹੜੇ ਆਪਾਂ ਆਪ ਬਣਵਾਉਂਦੇ, ਇਹ ਵਾਲੇ ਦੋਵਾਂ ਬਿਸਕੁਟਾਂ 'ਚ ਫਰਕ ਕਿੰਨਾ ਕੁ ਹੁੰਦਾ?
ये तो फर्क ये हैगा, जरा चीज सौदा है अपने हाथ का है, उसकी बराबरी बराबरी का माल है यहाँ, वहाँ उसमें बराबरी का माल नहीं होता है। आ होगी कड़ाही, ये ते आटा गूंधेगा, अभी तो क्यों तो चीनी दूध हैगा।
ਅੱਛਾ।
ਉਹਦੇ ਬਾਅਦ ਇੱਥੇ ਮਸਾਲਾ ਪਾਵੇਂਗੇ, ਮਸਾਲੇ ਕੇ ਬਾਅਦ ਆਟਾ ਗੜਾ ਕੇ ਮਸ਼ੀਨ ਵੀ ਜਾਏਗਾ।
ਤੇ ਜਿੱਦਾਂ ਜੇਕਰ ਕਿਸੇ ਨੇ 5 ਕਿਲੋ ਜਿਹੜੇ ਬਣਾਉਣੇ ਹੋਣ biscuit ਤਾਂ ਉਹਦੇ ਵਾਸਤੇ ਆਟਾ ਕਿੰਨਾ ਲੱਗ ਜਾਂਦਾ?
5 ਕਿਲੋ ਆਟੇ ਵਾਸਤੇ तो चाहिए 2.5 ਕਿਲੋ ਆਟਾ ਤੇ 1.5 ਕਿਲੋ ਖੰਡ, 1.5 ਕਿਲੋ ਦੁੱਧ, 1.5 ਕਿਲੋ ਘੀ।
ਬਾਈ ਜੀ, sandhare wale biscuit ਬਣਵਾਉਣ ਆਏ ਹੋ ਤੇ ਕਿੰਨਾ ਕੁ ਸਮ ਵਧੀਆ ਲੱਗਦੇ ਨੇ biscuit ਜੀ ਇਹ ਵਾਲੇ?
ਇਹ ਤਾਂ ਬਹੁਤ ਸਵਾਦ ਹੁੰਦੇ ਜੀ। ਇੱਕ ਵਾਰੀ ਹਰੇਕ ਸਾਲ ਹੀ ਆਪਾਂ ਬਣਾਈਦੇ ਨੇ। ਹਾਂਜੀ।
ਤਾਂ ਅੱਜ ਗੱਲ ਕਰ ਰਹੇ ਹਾਂ ਆਟੇ ਵਾਲੇ ਬਿਸਕੁਟਾਂ ਦੀ, ਤਾਂ ਜੇਕਰ ਗੱਲ ਕਰੀਏ ਉਸਦੇ ਸਵਾਦ ਦੀ ਤਾਂ ਸਵਾਦ ਆਉਂਦਾ ਜਦੋਂ ਲੱਕੜ ਵਾਲੀ ਭੱਠੀ ਦੇ ਵਿੱਚ ਉਹ ਪੱਕਦੇ ਨੇ। ਤਾਂ ਅੱਜ ਉਸੇ ਤਰੀਕੇ ਨਾਲ ਵੀ ਜਿਹੜਾ ਗਿੱਲ ਪਿੰਡ ਦੇ ਵਿੱਚ ਉਸੇ ਤਰੀਕੇ ਨਾਲ ਜਿਹੜਾ ਕੀ ਹੈ ਸਾਰੇ biscuit ਬਣਾਏ ਜਾਂਦੇ ਨੇ, ਆਟੇ ਵਾਲਾ ਜਿਹੜਾ biscuit ਬਣਾਇਆ ਜਾਂਦਾ, sandhare wale biscuit ਜਿਹੜੇ ਬਣਾਏ ਜਾਂਦੇ ਨੇ। ਤਾਂ ਇੱਕ ਵਾਰ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਦਿਖਾਵਾਂਗੇ ਵੀ ਜਿੱਥੇ ਇੱਕ ਆ ਪ੍ਰੋਸੈਸ ਹੈ ਜਿੱਥੇ ਪਹਿਲਾਂ ਸਾਰਾ ਜਿਹੜਾ ਕੀ ਹੈ ਘਿਓ, ਖੰਡ, ਜਿਹੜੀ ਦਹੀਂ, ਦੁੱਧ ਤੇ ਆਟਾ ਪਾ ਕੇ ਜਿਹੜਾ ਸਾਰਾ ਕੁਝ ਮਿਸ਼ਰਣ ਬਣਾ ਕੇ ਤੇ ਇੱਕ ਆ ਪ੍ਰੈਸ ਜਿਹਨੂੰ ਆਪਾਂ ਕਹਿ ਸਕਦੇ ਹਾਂ, ਜਿਹਦੇ ਵਿੱਚ ਸਾਂਚੇ ਲੱਗੇ ਹੁੰਦੇ ਨੇ ਤੇ ਉਹ ਡਿਜ਼ਾਈਨ ਜਿਹੜਾ ਬਣ ਕੇ ਆਉਂਦਾ ਧਾਰੀਆਂ ਵਾਲਾ, ਜਿਹਦਾ ਤੁਸੀਂ ਸ਼ੌਕੀਨ ਹੋ, ਜਿਹੜੇ ਡਿਜ਼ਾਈਨ ਕਰਕੇ ਆਟੇ ਵਾਲੇ biscuit ਖਾਧੇ ਜਾਂਦੇ ਨੇ। ਤਾਂ ਉਹ ਭੱਠੀ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ, ਇਹ ਪੁਰਾਣੀ ਟ੍ਰੈਡੀਸ਼ਨਲ ਭੱਠੀ ਜਿਸ ਦੇ ਵਿੱਚ ਜਿਹੜੇ ਆਟੇ ਵਾਲੇ biscuit ਬਣਦੇ ਨੇ ਤੇ ਉਹ ਬੜੇ ਚਾਵਾਂ ਨਾਲ ਜਿਹੜੇ ਨੇ ਖਾਧੇ ਜਾਂਦੇ ਨੇ। ਤਾਂ ਗੱਲਬਾਤ ਕਰਾਂਗੇ ਸਾਡੇ ਨਾਲ ਇੱਥੋਂ ਦੇ ਜਿਹੜੇ ਮਾਲਕ ਨੇ, ਜਿਹੜੇ ਇੱਥੋਂ ਬਣਾਉਂਦੇ ਨੇ, ਸੁਰੇਸ਼ ਜੀ ਸਾਡੇ ਨਾਲ ਮੌਜੂਦ ਨੇ। ਤਕਰੀਬਨ ਪਿਛਲੇ 15 ਤੋਂ 20 ਸਾਲਾਂ ਜਿਹੜਾ ਕੀ ਹੈ ਇਸੇ ਤਰੀਕੇ ਨਾਲ ਆਟੇ ਵਾਲੇ biscuit ਬਣਾਉਣ ਦਾ ਕੰਮ ਕਰਦੇ ਨੇ ਤੇ ਜਿਹੜੇ ਲੋਕਾਂ ਦੇ ਘਰੇ ਜਿਹੜਾ ਉਹਨਾਂ ਨੇ sandhara ਪਹੁੰਚਣਾ ਹੁੰਦਾ, ਕਰਨਾ ਹੁੰਦਾ, ਤਾਂ ਉਸ ਦੇ ਵਿੱਚ ਮਦਦ ਕਰਾਉਂਦੇ ਨੇ। ਗੱਲਬਾਤ ਜ਼ਰੂਰ ਕਰਾਂਗੇ। ਭਾਜੀ, punjab 'ਚ ਇੱਕ ਵਾਰ ਫਿਰ ਤੋਂ ਆਏ, ਲੁਧਿਆਣੇ ਆਏ ਹੋ ਤੇ ਕਿੰਨਾ ਸਮਾਂ ਹੋ ਗਿਆ ਹੈ ਆਟੇ ਵਾਲੇ biscuit ਬਣਾਉਂਦੇ ਨੂੰ, sandhare wale biscuit ਬਣਾਉਂਦਿਆਂ ਨੂੰ?
नहीं, हम इधर 15-16 साल हो गए इधर रहते हैं।
ਤੇ ਕਦੋਂ ਸ਼ੁਰੂ ਕਰਿਆ ਸੀਗਾ ਇਹ ਤੇ ਕੀ ਪੁਸ਼ਤੈਨੀ ਕੰਮ ਚੱਲਦਾ ਤੁਹਾਡੇ, ਪਹਿਲਾਂ ਵੀ ਇਹ ਕੰਮ ਕਰਦੇ ਹੁੰਦੇ ਸੀਗੇ?
नहीं, पहले तो लुधियाना बड़ी फैक्ट्री करते हैं, ਹੁਣ तो ये sandhare वास्ते काम चलाने वास्ते महीना वास्ते रखड़ियाँ तक करते हैं बस।
उसके बाद बंद कर देते हैं। रखड़ी तक रहेंगे। अभी 10 तारीख को काम शुरू किया है।
ਬਾਈ ਜੀ, sandhare ਵਾਲੇ biscuit ਬਣਵਾਉਣ ਆਏ ਹੋ ਤੇ ਕਿੰਨਾ ਕੁ ਵਧੀਆ ਲੱਗਦੇ ਨੇ biscuit ਜੀ ਇਹ ਵਾਲੇ?
ਇਹ ਤਾਂ ਬਹੁਤ ਸਵਾਦ ਹੁੰਦੇ ਆ ਜੀ। ਇੱਕ ਵਾਰੀ ਹਰੇਕ ਸਾਲ ਹੀ ਆਪਾਂ ਬਣਾਈਦੇ ਨੇ। ਹਾਂਜੀ।
ਤੇ ਕਿੰਨਾ ਕੁ ਇੰਤਜ਼ਾਰ ਰਹਿੰਦਾ ਵੀ ਜਦੋਂ ਸਾਉਣ ਦਾ ਮਹੀਨਾ ਆਊਗਾ ਤੇ ਇਹ biscuit ਆਪ ਬਣਵਾਵਾਂਗੇ, ਕਿੱਥੇ ਆਪਾਂ ਪੂਰੇ ਸਾਲ ਬਾਜ਼ਾਰ ਦੇ biscuit ਬਣੇ ਹੋਏ ਖਾਂਦੇ ਆ ਤੇ ਇਹ ਕੁਝ ਸਮਾਂ ਇਹੋ ਜਿਹਾ ਹੁੰਦਾ ਵੀ ਜਦੋਂ ਆਪਣੇ ਘਰ ਦਾ ਸਮੱਗਰੀ ਹੁੰਦੀ ਹੈ ਸਾਰੀ ਤੇ ਉਹ ਫਿਰ ਬਣ ਕੇ biscuit ਤਿਆਰ ਹੁੰਦੇ ਨੇ।
ਹਾਂਜੀ ਹਾਂਜੀ, ਇਹਦਾ ਤਾਂ ਇੰਤਜ਼ਾਰ ਰਹਿੰਦਾ ਹੀ ਆਪਾਂ ਨੂੰ ਵੀ ਸਾਉਣ ਮਹੀਨਾ ਜਦੋਂ ਆਉਂਦਾ ਵਾ, ਜਦ ਇਹ ਬੱਚੇ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਨੇ ਵੀ ਲਿਆਓ ਜੀ biscuit ਲਿਆਓ, ਬਣਵਾ ਕੇ ਖਾਈਏ।
ਬਾਈ ਜੀ, ਇਹਦਾ ਇਤਿਹਾਸ ਕੀ ਹੈਗਾ ਵੀ ਆਪਾਂ ਸੁਣਦੇ ਆ ਵੀ ਇਹ sandhara ਦਿੰਦੇ ਨੇ ਕੁੜੀਆਂ ਨੂੰ, ਹੈਨਾ, ਤੇ ਇਹਦੇ ਨਾਲ ਕੋਈ ਹੋਰ ਇਤਿਹਾਸ ਵੀ ਜੁੜਿਆ ਇਹਦਾ ਬਿਸਕੁਟਾਂ ਦਾ?
ਇਹ ਤਾਂ ਵੈਸੇ ਕੋਈ ਮਿੱਠੀ ਚੀਜ਼ ਦੇਣੀ ਹੁੰਦੀ ਆ। ਚਲੋ ਇਹ biscuit ਆ ਚੱਲ ਵੀ ਆਪਣੇ ਮਤਲਬ ਇੱਧਰ ਮਾਲਵੇ ਦੇ ਵਿੱਚ ਇਹ biscuit ਚੱਲਦੇ ਨੇ, ਕਈ ਜਗ੍ਹਾ ਲੱਡੂ ਚੱਲਦੇ ਨੇ, ਮਤਲਬ ਅਲੱਗ-ਅਲੱਗ ਹੈਗਾ।
Punjab ਦੇ ਵਿੱਚ ਮੌਜੂਦ ਹੋ, sandhare ਵਾਲੇ biscuit ਬਣਾ ਰਹੇ ਹੋ, ਕਿੰਨਾ ਟਾਈਮ ਹੋ ਗਿਆ ਨਾ ਬਣਾਉਂਦਿਆਂ ਨੂੰ?
ਇੱਥੇ तो हो गया ये कम से कम 12-14 साल हो गए।
ਤੇ ਕਿੰਨਾ ਕੁ ਲੋਕ ਪਿਆਰ ਦਿੰਦੇ ਨੇ ਜਦੋਂ, ਕਿਉਂਕਿ ਜਿਹੜੇ ਇਹ sandhare ਵਾਲੇ biscuit ਹੈ ਨਾ, ਇਹ Punjab 'ਚ ਬਹੁਤ ਮਸ਼ਹੂਰ ਨੇ ਤੇ ਬੜੇ ਪਸੰਦ ਕੀਤੇ ਜਾਂਦੇ ਨੇ।
लोग का पसंद की चीज जब बढ़िया बनेगी तो लोग पसंद करेंगे। जब चीज बढ़िया बनती है तो लोग पसंद रहता सामान उनको, तो यहाँ आते हैं।
ਕਿੰਨਾ ਕੁ ਫਰਕ ਹੁੰਦਾ ਜਿਹੜੇ ਬਾਜ਼ਾਰ ਵਾਲੇ biscuit ਆਪਾਂ ਖਾਂਦੇ ਹਾਂ ਆਟੇ ਵਾਲੇ ਤੇ ਜਿਹੜੇ ਆਪਾਂ ਆਪ ਬਣਵਾਉਂਦੇ, ਇਹ ਵਾਲੇ ਦੋਵਾਂ ਬਿਸਕੁਟਾਂ 'ਚ ਫਰਕ ਕਿੰਨਾ ਕੁ ਹੁੰਦਾ?
ये तो फर्क ये हैगा, जरा चीज सौदा है अपने हाथ का है, उसकी बराबरी बराबरी का माल है यहाँ, वहाँ उसमें बराबरी का माल नहीं होता है। आ होगी कड़ाही, ਇਹ ਤੇ ਆਟਾ ਗੂੰਧੇਗਾ, अभी तो ਘਿਓ तो चीनी दूध हैगा।
ਅੱਛਾ।
ਉਹਦੇ ਬਾਅਦ ਇਹ ਤੇ ਮਸਾਲਾ ਪਾਵਾਂਗੇ, ਮਸਾਲੇ ਕੇ ਬਾਅਦ ਆਟਾ ਗੜਾ ਕੇ ਮਸ਼ੀਨ 'ਤੇ ਜਾਏਗਾ।
ਤੇ ਜਿੱਦਾਂ ਜੇਕਰ ਕਿਸੇ ਨੇ 5 ਕਿਲੋ ਜਿਹੜੇ ਬਣਾਉਣੇ ਹੋਣ biscuit ਤਾਂ ਉਹਦੇ ਵਾਸਤੇ ਆਟਾ ਕਿੰਨਾ ਲੱਗ ਜਾਂਦਾ?
5 ਕਿਲੋ ਆਟੇ ਵਾਸਤੇ तो चाहिए 2.5 ਕਿਲੋ ਆਟਾ ਤੇ 1.5 ਕਿਲੋ ਖੰਡ, 1.5 ਕਿਲੋ ਦੁੱਧ, 1.5 ਕਿਲੋ ਘੀ।
ਅੱਛਾ, ਤੇ ਜਿਹੜਾ ਆਹ ਸਾਂਚਾ ਬਣਿਆ, ਇਹ ਸਾਰਾ ਮਤਲਬ ਇਸੇ ਚੀਜ਼ ਦਾ ਨਾ ਵੀ ਇਹਦੇ ਨਾਲ ਹੀ ਸਾਂਚੇ ਨਾਲ biscuit ਬਣਦੇ ਆ, ਜਿਹੜੀਆਂ ਉਹ ਡਿਜ਼ਾਈਨ ਆਂਦਾ ਧਾਰੀਆਂ ਵਾਲਾ, ਇਹਦੇ ਨਾਲ ਹੀ ਆਉਂਦਾ ਹੈ?
ਹਾਂ, ਮਸ਼ੀਨ ਨਾਲ ਆਉਂਦਾ।
ਤੇ
2.5 किलो आटे में 1.25 किलो घी हो गया, 1.25 किलो दूध हो गया, 1.5 किलो खंड हो गई, 2.5 किलो आटा हो गया।
ਉਸ ਤੋਂ ਬਾਅਦ ਜਿਹੜਾ biscuit ਹੈ, ਚਲੋ ਇਹ ਆਟਾ ਸਾਰਾ ਹੋ ਗਿਆ, ਉਸ ਤੋਂ ਬਾਅਦ ਜਦੋਂ ਬਣਦਾ ਹੈ, ਭੱਠੀ ਦਿਖਾਓ ਇੱਕ ਵਾਰੀ ਮੈਨੂੰ, ਭੱਠੀ ਕਿਵੇਂ, ਇਹ ਸਾਰੀ ਹੱਥੀਂ ਤਿਆਰ ਕੀਤੀ ਹੁੰਦੀ ਹੈ ਭੱਠੀ?
हाँ, सारे आप की तैयारी है अपने हाथ की।
ਤੇ ਉਹ ਭੱਠੀ ਹੈ ਜਿਹਦੇ ਨਾਲ ਸਾਰਾ ਸਵਾਦ ਆਉਂਦਾ biscuit ਦੇ ਵਿੱਚ।
सारा अपना हाथ की तैयारी है।
ਤਾਂ ਅੰਦਰ ਜਦੋਂ ਲੱਕੜ ਬਲਦੀ ਹੈ ਤੇ ਨਾਲ ਕੋਲਾ ਬਣਦਾ ਉਹਦਾ।
लकड़ जलती है,
ਤਾਂ ਦੇਖੋ ਇੱਕ ਵਾਰ ਤੁਸੀਂ, ਤੇ ਇਹ ਸਾਰਾ ਜਿਹੜਾ ਸਟਰਕਚਰ ਹੈ ਸਾਰਾ ਹੱਥੀਂ ਤਿਆਰ ਕੀਤਾ ਹੁੰਦਾ ਹੈ। ਤੇ ਆ ਪਲੇਟਾਂ ਦੇ ਵਿੱਚ ਜਦੋਂ
ऐसे ਪਲੇਟੇ 'ਚ ਪਾ ਕੇ ਵਿੱਚ ਪਕਾਤੇ हैं।
ਇੱਕ ਵਾਰ 'ਚ ਇਹਦੇ ਅੰਦਰ ਕਿੰਨੀਆਂ ਪਲੇਟਾਂ ਆ ਜਾਂਦੀਆਂ ਜੀ?
ਇਹ ਤੇ ਆ ਜਾਂਦੀ 25-26 ਆ ਜਾਂਦੀ।
25-26 ਪਲੇਟਾਂ ਆ ਜਾਂਦੀਆਂ।
25-26 ਆ ਜਾਂਦੇ ਇੱਕ ਗੇੜੇ।
ਤਾਂ ਇਹ ਉਹ ਸਾਰਾ ਸਿਸਟਮ ਹੈ ਜਿੱਥੇ ਸਾਰਾ ਕੁਝ ਤਿਆਰ ਕੀਤਾ ਜਾਂਦਾ। ਤੁਹਾਨੂੰ ਇੱਕ ਵਾਰੀ ਦਿਖਾਊਂ, ਫੇਰ ਦਿਖਾਉਣਾ ਚਾਹੂੰਗਾ। ਇਹ ਸਾਂਚਾ ਹੈ ਜਿਸ ਦੇ ਵਿੱਚ ਇਹਦੇ ਵਿੱਚ ਡਾਈ ਲਗਾਈ ਜਾਂਦੀ ਹੈ ਨਾ, ਜਿਹਦੇ ਨਾਲ ਡਾਈ ਦਿਖਾਓ ਇੱਕ ਵਾਰੀ ਮੈਨੂੰ, ਹਨਾ।
ਡਾਈ ਹੈਗੀ।
ਤਾਂ ਆਹ ਡਾਈ ਹੈ ਜਿਹਨੇ ਤੁਹਾਡੇ ਪਸੰਦੀਦਾ biscuit ਨੂੰ ਸ਼ੇਪ ਦੇਣੀ ਹੈ। ਇੱਕ ਵਾਰੀ ਦਿਖਾਓ।
ਹਾਂ, ਜਿਹੜਾ ਮਰਜ਼ੀ ਸਾਂਚਾ ਪਾ ਕੇ।
ਤਾਂ ਆਹ ਏਦਾਂ ਧਾਰੀਆਂ ਇੱਥੇ ਬਣੀਆਂ ਹੁੰਦੀਆਂ ਨੇ, ਜਿੱਦਾਂ ਆਰੀ ਦੇ ਕੰਡੇ ਦੰਦੇ ਹੁੰਦੇ ਨੇ, ਉਸੇ ਤਰੀਕੇ ਨਾਲ ਇਹਦੇ ਵਿੱਚ ਵੀ ਹੁੰਦੇ ਨੇ, ਜਿਹਦੇ ਨਾਲ ਉਹ biscuit ਦੇ ਉੱਤੇ ਡਿਜ਼ਾਈਨ ਬਣਦਾ। ਤੇ ਜਿਹੜਾ ਤੁਸੀਂ ਆਟੇ ਵਾਲੇ biscuit ਖਾਂਦੇ, ਬਣੇ ਹੋਏ biscuit ਹੈਗੇ ਆਪਣੇ ਕੋਲ?
ਹੈਗੇ, ਇਹ ਦੇਖੋ ਹੈਗੇ, ਨਾਲੇ ਆਪਣਾ ਵੀ ਦਿਖਾ ਦਿਓ।
ਤਾਂ ਆਹ ਬਣੇ ਹੋਏ biscuit ਵੀ ਨੇ ਜਿਸ ਦਾ ਸਾਰਾ punjab ਸ਼ੌਕੀਨ ਹੈ, ਬੜੇ ਚਾਵਾਂ ਨਾਲ ਜਿਹੜੇ ਕੀ ਆ ਸਾਉਣ ਦੇ ਮਹੀਨੇ ਦੇ ਵਿੱਚ ਖਾਧੇ ਜਾਂਦੇ।
ਹਾਂਜੀ ਹਾਂਜੀ, ਮਹੀਨਾ ਮਹੀਨਾ, ਸਵਾ ਮਹੀਨਾ, ਇੱਕ ਮਹੀਨਾ ਐਸੇ।
ਤਾਂ ਜੇਕਰ ਕਿਸੇ ਨੇ ਬਣਵਾਉਣ ਆਉਣਾ ਹੋਵੇ ਤਾਂ ਕਿੱਥੇ ਆ ਸਕਦੇ, ਦੀ ਲੋਕੇਸ਼ਨ?
ਇੱਥੇ ਦਰਵਾਜ਼ੇ ਤੇ।
ਦਰਵਾਜ਼ੇ ਕਿਹੜਾ, ਗਿੱਲ ਪਿੰਡ ਹੈ ਇਹ?
ਹਾਂ, ਗਿੱਲ ਹੈ।
ਗਿੱਲ। ਤੇ ਸਮਾਂ ਕੀ ਰਹੂਗਾ ਇੱਥੇ ਆਉਣ ਦਾ ਜੇਕਰ ਕਿਸੇ ਨੇ ਆਉਣਾ ਤੇ?
ਹੂੰ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇੱਥੇ ਆ ਸਕਦਾ ਕੋਈ?
सुबह 8 बजे से शाम 9-10 बजे तक बनाते हैं जो लोग आते हैं।
ਠੀਕ ਹੈ।
जो नहीं आते हैं तो फिर बंद कर देते हैं।
ਠੀਕ ਆ। ਤਾਂ ਗੱਲਬਾਤ ਕੀਤੀ ਹੈ, ਸਾਰਾ ਤੁਹਾਨੂੰ ਦਿਖਾਇਆ। ਤਾਂ ਇੱਕ ਵਾਰੀ ਉਹ ਪ੍ਰੋਸੈਸ ਦਿਖਾਵਾਂਗੇ ਜਦੋਂ ਉੱਥੇ ਆਟਾ ਪੈ ਰਿਹਾ ਤੇ ਸਾਰਾ ਜਿਹੜਾ ਕੀ ਹੈ ਮਿਸ਼ਰਣ ਉੱਥੇ ਘੁਲਦਾ ਹੋਇਆ ਤੁਹਾਨੂੰ ਨਜ਼ਰ ਆਏਗਾ। ਤੇ ਇੱਕ ਵਾਰੀ ਮੈਨੂੰ ਬਣਾ ਕੇ ਦਿਖਾਓਗੇ, ਡਾਈ ਦੇ ਵਿੱਚੋਂ ਕੱਢ ਕੇ biscuit ਦਿਖਾਓਗੇ ਵੀ ਕਿਵੇਂ ਡਾਈ?
दिखाएंगे, दिखाएंगे, मिलाएगा।
ਅੱਛਾ, ਇਹ ਮਿਲਾ ਕੇ ਸਾਰਾ ਇਹਦਾ ਉਹ ਆਟਾ ਗੁੰਨ ਲਿਆ ਜਾਊਗਾ, ਹਨਾ ਹੁਣ?
हाँ, आटा गूंद रहा है तो मशीन से पाएगा।
ਸਾਰਾ ਮਸ਼ੀਨ ਚ ਪਾਏਗਾ। ਕਿੰਨੇ ਕ ਸਮਾਂ ਲੱਗਦਾ ਹੈ ਕਿਸੇ ਨੂੰ ਜੇਕਰ?
ਜੇ ਆਪਾਂ ਬਣਵਾਣੇ हैं 2 ਕਿਲੋ ਆਟਾ, ਕਿਲੋ ਘੀ, ਕਿਲੋ ਦੁੱਧ, 1.25 ਕਿਲੋ ਚੀਨੀ।
ਤੇ ਜਿੱਦਾਂ ਕੋਈ ਅੱਜ ਲੈ ਕੇ ਆਇਆ, ਤੁਹਾਨੂੰ biscuit ਕਦੋਂ ਮਿਲਣਗੇ?
ਹੁਣੇ ਘੰਟਾ ਬੈਠਣਾ ਪਊਗਾ। ਬਾਹਰ ਘੰਟੇ 'ਚ ਤਿਆਰ ਹੋ ਕੇ ਜਾਣੇ।
ਅੱਛਾ, ਘੰਟੇ 'ਚ biscuit ਤਿਆਰ ਨੇ?
ਹਾਂ ਹਾਂ, ਨਾਲ ਕੇ ਨਾਲ ਘੰਟੇ ਤੇ ਤਿਆਰ।
ਤਾਜ਼ਾ biscuit ਖਾਓ, ਚਾਹ ਦੇ ਨਾਲ ਖਾਓ ਭਾਵੇਂ ਇਕੱਲੇ ਖਾਓ,
ਚਾਹ ਦੇ ਨਾਲ ਖਾਓ, ਜਿਵੇਂ ਮਰਜ਼ੀ ਖਾਓ।